ਲੋਕ ਸਭਾ ਇਲੈਕਸ਼ਨਸ ਨੂੰ ਲੈ ਕੇ ਸਟ੍ਰੈਟਜੀਜ਼ ਜਿਹੜੀਆਂ ਨੇ ਲਗਾਤਾਰ BJP ਪਾਰਟੀ ਹੋਰ ਨਵੀਆਂ ਲਿਆ ਰਹੀ ਹੈ। BJP ਦਾ ਪਰਿਵਾਰ ਵੱਡਾ ਹੋ ਰਿਹਾ ਹੈ। ਮਾਨਸਾ ਤੋਂ ਇਲਾਵਾ ਬਠਿੰਡਾ ਲੋਕ ਸਭਾ ਹਲਕੇ ਤੋਂ ਅੱਜ ਵੱਡੀ ਗਿਣਤੀ ਦੇ ਵਿੱਚ BJP ਵਰਕਰ ਜਿਹੜੇ ਨੇ Akali Dal ਦੇ, ਉਹ BJP 'ਚ ਸ਼ਾਮਲ ਹੋਏ ਨੇ। Jagdeep Singh Nakai ਸਾਡੇ ਨਾਲ ਨੇ। ਕੀ ਕੁਝ ਇਹਨਾਂ ਦਾ ਕਹਿਣਾ ਹੈ, ਕਿਸ ਤਰੀਕੇ ਦੇ ਸਰ ਕਿਵੇਂ ਦੇਖਦੇ ਹੋ ਅੱਜ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਤੁਸੀਂ ਸ਼ਾਮਲ ਕਰਾਏ ਨੇ ਲੋਕ, ਕੀ ਪਹਿਲੀਆਂ ਪਾਰਟੀਆਂ ਜਿਹੜੀਆਂ ਸੀ, ਜਿਸ ਤਰੀਕੇ ਨਾਲ ਗੁਰਮੇਲ ਸਿੰਘ ਠੇਕੇਦਾਰ ਨੇ ਦੱਸਿਆ 30-35 ਸਾਲ ਤੋਂ ਵਰਕਰ ਸੀਗੇ, ਔਰ ਬਰਾਦਰੀਆਂ ਵਿੱਚ ਕਿਉਂ ਆ ਰਹੀਆਂ, ਕੈਟਾਗਰੀਆਂ ਵਿੱਚ ਕਿਉਂ ਆ ਰਹੀਆਂ ਇਸ ਪਾਰਟੀ ਦੇ?
ਮੈਂ ਤੁਹਾਨੂੰ ਇੱਕ ਗੱਲ ਬੜੀ ਇੰਟਰਸਟਿੰਗ ਕਹਿਣੀ ਚਾਹੁੰਦਾ, ਜਿਹੜੀ ਕਿ ਆਮ ਲੋਕ ਯਕੀਨ ਨਹੀਂ ਕਰਦੇ, ਚਾਹੇ ਗੱਲ ਮੇਰੇ ਉਲਟ ਵੀ ਜਾਵੇ। ਮੈਂ ਅੱਜ ਤੱਕ ਕਿਸੇ ਨੂੰ ਫੋਰਸ ਨਹੀਂ ਕੀਤਾ ਵੀ ਤੂੰ ਆਪਦਾ ਕੋਈ ਫੈਸਲਾ ਬਦਲ ਜਾਂ ਕੋਈ ਹੋਰ। ਲੋਕਾਂ 'ਚ ਵਿਚਰਦਾ, ਲੋਕਾਂ 'ਚ ਜਾਂਦਾ, ਲੋਕਾਂ ਦਾ ਪਿਆਰ ਹੈ, ਪਰ ਇਹ ਦੇਖ ਕੇ ਕਿ BJP ਦੇ ਵਰਕਰ ਦੀ ਕੀ ਕਦਰ ਹੈ ਤੇ BJP ਦੇ ਲੀਡਰ ਕਿਸ ਤਰ੍ਹਾਂ ਮਿਲਦੇ ਹੈ, ਉਹ ਲੋਕਾਂ ਨੂੰ ਕਾਫੀ ਪਸੰਦ ਆਉਂਦਾ। ਹੁਣ ਮੈਂ 2022 ਦੀ ਗੱਲ ਸੁਣਾਉਂਦਾ। ਸਾਡੇ ਨੱਡਾ ਸਾਹਿਬ ਆਏ ਸੀ ਤੇ ਮੌੜ ਵਿਖੇ ਰੈਲੀ ਸੀ, ਹਲਕਾ ਸਾ ਉਦੋਂ ਵਿਰੋਧ ਵੀ ਹੋਇਆ, ਅਸੀਂ ਕਾਲਜ ਦੇ ਅੰਦਰ ਬੈਠੇ ਰਹੇ ਤੇ ਜਦੋਂ ਰੈਲੀ ਕਰਕੇ ਆਏ, ਸਾਡੇ ਉੱਥੇ ਦੋ ਬੰਦੇ ਸੀ Akali Dal ਤੋਂ ਜਿਨ੍ਹਾਂ ਨੇ ਜੁਆਇਨ ਕੀਤਾ, ਇੱਕ ਦਲਜੀਤ ਸਿੰਘ ਸੇਖੋਂ ਐਡਵੋਕੇਟ ਨੇ ਸੰਗਰੂਰ ਤੋਂ ਤੇ ਇੱਕ ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ ਬੱਬੀ ਦਾਨੇ ਵਾਲੇ ਆ ਜੀ ਮਾਨਸਾ ਤੋਂ। ਉਹ ਸੀ। ਉਹ ਜਾਣ ਲੱਗੇ, ਜਦੋਂ ਚੌਪਰ ਚੜ੍ਹਨ ਲੱਗਿਆ ਤਾਂ ਐਸਪੀ ਸਿਕਿਉਰਿਟੀ ਨੱਡਾ ਸਾਹਿਬ ਦਾ ਉਹਨਾਂ ਨੂੰ ਦੋਨਾਂ ਨੂੰ ਕਹਿੰਦਾ ਭਾਈ ਸਾਹਿਬ ਜੇ ਕੋਈ ਗਲਤੀ ਫਲਤੀ ਹੋ ਗਈ ਹੋਵੇ ਤਾਂ ਮਾਫੀ ਦਿਓ ਜੀ। ਕਹਿੰਦੇ ਮਾਫੀ ਕਾਹਦੀ? ਕਹਿੰਦੇ ਜੀ ਸਾਡੀ ਪ੍ਰੋਟੋਕਾਲ ਹੁੰਦੀ ਹੈ, ਕਈ ਵਾਰੀ ਧੱਕਾ ਧੁੱਕਾ ਜੇ ਵੱਜ ਗਿਆ ਹੋ ਜਾਏ ਤਾਂ ਮਾਫੀ ਦੇ ਜੀ। ਉਹ ਦੋਨੇ ਬੜੇ ਹੈਰਾਨ ਹੋਏ, ਕਹਿੰਦੇ ਜੀ ਮਾਫੀ ਦਾ ਸ਼ਬਦ ਤਾਂ ਅਸੀਂ ਪਹਿਲੀ ਵਾਰੀ ਸੁਣਿਆ, ਅੱਜ ਤੱਕ ਤਾਂ ਮਾਫੀ ਸੁਣੀ ਨਹੀਂ, ਅਸੀਂ ਤਾਂ ਧੱਕੇ ਤੇ ਕੂਹਣੀਆਂ ਖਾਧੀਆਂ। ਸੋ ਉਹ ਜਿਵੇਂ ਲੀਡਰ ਆਉਂਦੇ ਨੇ, ਦੇਖੋ BJP ਦੇ ਲੀਡਰ ਰਹੇ ਨੇ, ਪ੍ਰਭਾਰੀ ਵੀ ਲੱਗੇ ਹੋਏ ਨੇ, ਸਾਡੇ ਗਜਿੰਦਰ ਸ਼ੇਖਾਵਤ ਆਉਂਦੇ ਰਹੇ ਨੇ ਜੀ। ਜਦੋਂ ਉਹਨਾਂ ਨੂੰ ਲੋਕ ਮਿਲਦੇ ਆ, ਬੈਠ ਕੇ ਪੱਟੀਆਂ 'ਤੇ ਰੋਟੀ ਖਾਣੀ, ਲੋਕਾਂ ਨਾਲ ਸਾਦੇ ਬੰਦਿਆਂ 'ਚ ਰਹਿਣਾ, ਸਾਦੀਆਂ ਗੱਲਾਂ ਕਰਨੀਆਂ, ਉਹ ਆਮ ਲੋਕ ਉਹ ਵੇਖ ਕੇ ਪ੍ਰਭਾਵਿਤ ਜ਼ਰੂਰ ਹੁੰਦੇ ਆ। ਤੇ ਮੇਰਾ ਰੱਲਾ ਪਿੰਡ ਹੈ, ਮੇਰੇ ਹਲਕੇ ਦਾ ਰੱਲਾ ਕਾਫੀ ਵੱਡਾ ਪਿੰਡ ਹੈ, 6500 ਵੋਟ ਹੈ, ਤੇ ਉੱਥੇ ਦੋ ਇਨਸੀਡੈਂਟ ਹੋਏ। ਇੱਕ ਤਾਂ ਪਿੰਡ ਦੇ ਪਾਣੀ ਦੀ ਗੱਲ ਸੀ, ਸਾਡਾ ਮੈਂਬਰ ਹੈ ਸੰਦੀਪ ਸਿੰਘ, ਉਹਨੇ ਸਿੱਧਾ ਸ਼ੇਖਾਵਤ ਸਾਹਿਬ ਨੂੰ ਫੋਨ ਕਰ ਲਿਆ ਤੇ ਮੇਰਾ ਨਾਂ ਲੈ ਕੇ ਕਹਿਤਾ ਜੀ ਮੈਂ ਵਰਕਰ ਹਾਂ ਤੇ ਉਹ ਮੈਨੂੰ ਜਾਣਦੇ ਨੇ, ਮੈਂ ਕਰਕੇ ਵੀ ਸਾਡੇ ਪਿੰਡ ਦੀ ਆਹ ਪ੍ਰੋਬਲਮ ਹੈ। ਉਹ ਕਹਿੰਦੇ ਵੀ ਸਕੈਨ ਕਰਕੇ ਚਿੱਠੀ ਭੇਜ ਦੇ ਤੇ WhatsApp 'ਤੇ, ਤੇ ਕੰਮ ਤੁਹਾਡਾ ਹੋ ਜਾਊਗਾ, ਤੇ ਉਹਨਾਂ ਦਾ ਕੰਮ ਹੋਇਆ। ਦੂਜੀ ਗੱਲ, ਅੱਜ ਜਦ ਯੂਕਰੇਨ ਦੀ ਵਾਰ ਲੱਗੀ ਵੀ ਸੀ, ਤਿੰਨ ਲੜਕੀਆਂ ਸੀ ਸਾਡੇ ਉੱਥੇ, ਤਿੰਨ ਲੜਕੀਆਂ ਸੀ ਤੇ ਮੇਰੇ ਕੋਲੇ ਆਏ ਬੰਦੇ ਵੀ ਜੀ ਕਹੋ ਇੱਕ ਵਾਸਤੇ ਪਹਿਲਾਂ ਆਇਆ, ਦੋ ਵਾਸਤੇ ਬਾਅਦ ਚ ਆਏ। ਇੱਕ ਵਾਰੀ ਮੈਂ ਇਕਬਾਲ ਸਿੰਘ ਲਾਲਪੁਰਾ ਜੀ ਨੂੰ ਕਿਹਾ, ਇੱਕ ਵਾਰੀ ਮੈਂ ਸ਼ੇਖਾਵਤ ਸਾਹਿਬ ਨੂੰ ਕਿਹਾ, ਤੇ you won't imagine ਕਿ ਤੀਜੇ ਚੌਥੇ ਦਿਨ ਬੱਚੇ ਰਸ਼ੀਆ ਤੋਂ ਘਰ ਪਹੁੰਚੇ ਹੋਏ ਸੀ ਵੀ, which was very surprising for the people ਵੀ ਆ ਇੰਨੀ ਜਲਦੀ ਇਹੋ ਜਿਹਾ ਕੰਮ। ਸੋ ਇੰਨੀਆਂ ਹੀ ਗੱਲਾਂ ਕਾਫੀ ਵੀ ਅਚੰਭਾ ਜਿਹਾ ਲੱਗਦਾ ਲੋਕਾਂ ਨੂੰ ਵੀ ਯਾਰ ਇਹ ਵੀ ਕੁਛ ਹੋ ਸਕਦਾ, ਵੀ ਸਾਡੀ ਐਂ ਸੁਣਵਾਈ ਵੀ ਹੋ ਸਕਦੀ ਹੈ। ਇਹ ਬੜਾ ਵੱਡੀ ਗੱਲ ਲੱਗਦੀ ਹੈ ਜਿਹੜੀ ਕਿ ਪਹਿਲੇ ਪਾਰਟੀਆਂ 'ਚ ਨਹੀਂ ਸੀ।
ਪਾਸੇ ਆਪਾਂ Nakai ਸਾਹਿਬ, ਲੋਕ ਸਭਾ ਇਲੈਕਸ਼ਨਸ ਨੇ, ਹੁਣ ਪਾਰਟੀਆਂ ਦੀਆਂ ਗੱਲਾਂ ਨਿਕਲ ਕੇ ਆ ਰਹੀਆਂ। ਪਿੱਛੇ ਲਾਲਜੀਤ ਸਿੰਘ ਭੁੱਲਰ ਦੀ ਇੱਕ ਸਟੇਟਮੈਂਟ ਸੀਗੀ ਔਰ ਦੂਸਰੇ ਪਾਸੇ ਅੱਜ ਹਰਸਿਮਰਤ ਕੌਰ ਬਾਦਲ ਦੀ ਸਟੇਟਮੈਂਟ ਨਿਕਲ ਕੇ ਆਈ ਹੈ, ਜਿਵੇਂ ਵਰਕਰ ਦੱਸ ਰਹੇ ਆ। ਤਾਂ ਕੀ ਲੱਗਦਾ ਵੀ ਜਿਵੇਂ ਦੱਸਿਆ ਵੀ OBC ਯਾਰ ਜਿਹੜੀ SC ਦੀ ਹੈਗੀ ਹੈ ਇਲੈਕਸ਼ਨ ਨਹੀਂ ਹੈ, ਇਹ ਜਨਰਲ ਕੈਟਾਗਰੀ ਵਾਸਤੇ ਇਲੈਕਸ਼ਨ?
ਉਹ ਮੈਂ ਤਾਂ ਇਹ ਗੱਲ ਕਹੂੰਗਾ, ਦੇਖੋ ਇਹ ਗੱਲ ਕਈ ਵਾਰੀ ਨਿਕਲ ਜਾਂਦੀ ਹੋਊਗੀ, ਪਰ ਇਹ ਗੱਲ ਟੋਟਲੀ ਗਲਤ ਹੈ। ਆਪਾਂ ਸਿੱਖ ਕੌਮ ਨਾਲ ਸੰਬੰਧ ਰੱਖਦੇ ਹਾਂ ਤੇ ਗੁਰੂ ਨਾਨਕ ਦੇਵ ਜੀ ਨੇ ਕੀ ਸੰਦੇਸ਼ ਦਿੱਤਾ ਸਾਨੂੰ? ਸਰਬ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ। ਕਿਹੜਾ ਕੀ ਬੰਦਾ ਕੀ ਹੈ ਕੀ ਨਹੀਂ, ਜਦੋਂ ਅਸੀਂ ਪਲੈਟਫਾਰਮ 'ਤੇ ਆ ਗਏ, ਸਾਨੂੰ ਹਰੇਕ ਭਾਈਚਾਰੇ ਦੀ ਲੋੜ ਹੈ। ਬਾਦਲ ਸਾਹਿਬ ਤੋਂ ਮੈਂ ਬੜੀਆਂ ਗੱਲਾਂ ਸਿੱਖੀਆਂ, ਉਹਨਾਂ ਨੇ ਇੱਕ ਬੜੇ ਵੱਡੇ ਇਨਸਾਨ ਸੀ ਤੇ ਹਰੇਕ ਵਰਗ ਦੇ ਬੰਦੇ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਲੈ ਕੇ ਚੱਲਦੇ ਸੀ। ਕਿਤੇ ਵੀ ਗੱਲ ਇਹੋ ਜਿਹੀ ਨਹੀਂ ਸੀ ਆਉਂਦੀ। ਜਦੋਂ ਕਿਤੇ ਕੈਬਨਿਟ ਵੀ ਬਣਦੀ ਜਾਂ ਕੋਈ ਅਹੁਦੇ ਦਿੱਤੇ ਜਾਂਦੇ, ਬਕਾਇਦਾ ਰੱਖਿਆ ਜਾਂਦਾ। ਮੈਨੂੰ ਇਹ ਵੀ ਯਾਦ ਹੈ, ਜਦ 97 ਦੀ ਸਰਕਾਰ ਬਣੀ ਤਾਂ ਖੇਤੀਬਾੜੀ ਮਹਿਕਮਾ ਜਿਹੜਾ ਸੀਗਾ ਉਹ ਸਰਦਾਰ ਗੁਰਦੇਵ ਸਿੰਘ ਬਾਦਲ ਨੂੰ ਦਿੱਤਾ, ਜਿਹੜੇ ਕਿ SC ਵਰਗ ਨਾਲ, ਮਜ਼੍ਹਬੀ ਸਿੱਖ ਵਰਗ ਨਾਲ ਉਹ ਰੱਖਦੇ ਸੀ। ਤੇ ਚਲੋ ਉੱਥੇ ਹੱਸਣ ਲੱਗ ਗਏ ਲੋਕ ਵੀ ਤੁਸੀਂ SC ਨੂੰ ਕਿਉਂ ਦਿੱਤਾ? ਤੇ ਸਰਦਾਰ ਗੁਰਦੇਵ ਸਿੰਘ ਬਾਦਲ ਵੀ ਬੜੇ ਮਜ਼ਾਕੀਆ ਸੀ, ਉਹ ਕਹਿਣ ਲੱਗੇ, ਕਹਿੰਦੇ ਪੋਹ ਮਾਘ ਦੀਆਂ ਰਾਤਾਂ ਵਾਲੇ ਦਿਨ, ਕਹਿੰਦੇ ਜੱਟਾਂ ਦੇ ਪਿੰਡ ਖੇਤਾਂ ਨੂੰ ਪਾਣੀ ਅਸੀਂ ਲਾਉਂਦੇ ਹਾਂ, ਕਹਿੰਦੇ ਤੁਹਾਡੇ ਜਿਹੜੇ ਕਿ ਬਲਦਾਂ ਨਾਲ ਬੀਜਦੇ ਹੁੰਦੇ ਸੀ, ਕਹਿੰਦੇ ਉਰੇ ਮੈਂ ਕੱਢ ਲੈਂਦਾ, ਵੀ ਅਸੀਂ ਵੱਡੇ ਕਿਸਾਨ ਆ ਕਿ ਨਾ ਕਿ ਹੋਰ। ਸੋ ਹਰੇਕ ਵਰਗ ਨੂੰ ਨਾਲ ਲੈ ਕੇ ਚੱਲਣਾ ਇੱਕ ਪੋਲੀਟੀਕਲ ਪਾਰਟੀ ਦਾ ਧਰਮ ਵੀ ਹੈ ਤੇ ਫਰਜ਼ ਵੀ ਹੈ। ਅੱਜ ਕੱਲ੍ਹ ਕੀ ਹੈ, ਆਪਾਂ ਦੇਖੋ ਵੀ ਕੋਈ ਊਚ ਨੀਚ ਵਾਲੀ ਗੱਲ ਤਾਂ ਅੱਜ ਕੱਲ੍ਹ ਰਹੀ ਨਹੀਂ। ਆਪਾਂ why we talking about those medieval ages ਤੇ ਹੋਰ ਸਾਰਾ ਕੁਛ। ਮੈਂ ਤਾਂ ਕਹਿੰਦਾ ਗਲਤ ਹੈ।
ਜਿੱਥੇ Nakai ਸਾਹਿਬ ਹੁਣ ਕਿਸਾਨ ਵਿਰੋਧ ਕਰ ਰਹੇ ਆ, ਸ਼ੰਭੂ ਬਾਰਡਰ ਦੇ ਉੱਪਰ ਹੀ ਬੈਠੇ ਆ, ਖਨੌਰੀ ਤੇ ਔਰ ਪਿੰਡਾਂ ਤੋਂ ਜਾਣ ਤੋਂ ਵੀ ਉਮੀਦਵਾਰਾਂ ਨੂੰ ਰੋਕਿਆ ਜਾ ਰਿਹਾ, ਫਿਰ ਚਾਹੇ ਉਹ BJP ਦੇ ਹੋਣ, ਆਮ ਪਾਰਟੀ ਦੇ ਹੋਣ। ਕਹਿੰਦੇ ਵੀ ਹੁਣ ਅਸੀਂ ਸਾਰੀਆਂ ਪਾਰਟੀਆਂ ਕੋਲ ਸਵਾਲ ਪੁੱਛਾਂਗੇ, ਤੁਸੀਂ ਪੰਜਾਬ ਵਾਸਤੇ ਕੀਤਾ ਕੀ ਹੈ? ਤਾਂ ਉਸ ਨੂੰ ਕਿਵੇਂ ਟੈਕਲ ਕਰੋਗੇ, ਕਿਵੇਂ ਉਹ ਮੁੱਦਿਆਂ ਨੂੰ ਸੌਰਟ ਆਊਟ ਕਰਕੇ ਇਲੈਕਸ਼ਨਸ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਵਧੀਆ ਤਰੀਕੇ ਨਾਲ ਨਿਭਾਇਆ ਜਾ ਸਕਦਾ?
ਦੇਖੋ, ਕਿਸਾਨਾਂ ਨਾਲ ਗੱਲ ਹੋ ਸਕਦੀ ਹੈ ਜੀ, ਗੱਲ ਹੋ ਜਾਂਦੀ ਹੈ, ਤੇ ਵਿੱਚ ਕਈ ਸ਼ਰਾਰਤੀ ਅਨਸਰ ਵੀ ਹੁੰਦੇ ਆ। ਸ਼ਰਾਰਤੀ ਅਨਸਰ ਕਿਸੇ ਨੇ ਕਈ ਵਾਰ ਭੇਜੇ ਵੀ ਹੁੰਦੇ ਵੀ ਜਾ ਕੇ ਰੌਲਾ ਪਾ ਦਿਓ, ਜਿਹਨਾਂ ਨੇ ਕਿਸੇ ਦੀ ਗੱਲ ਸੁਣਨੀ ਨਹੀਂ ਹੁੰਦੀ। ਪਰ ਜਿਹੜੇ ਕਿਸਾਨ ਲੀਡਰ ਨੇ ਉਹ ਬਕਾਇਦਾ ਉਹਦੇ ਸਵਾਲ ਪੁੱਛ ਕੇ ਤੇ ਗੱਲ ਕਰਕੇ ਉਹ ਚਲੇ ਜਾਂਦੇ। ਜਿਹੜੇ ਸ਼ਰਾਰਤੀ ਅਨਸਰ ਕਿਸੇ ਨੇ ਦੂਜੇ ਭੇਜਤੇ ਹੁੰਦੇ ਵੀ ਲਾਲਾ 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 ਕਰ ਦਿਓ, ਉੱਥੇ ਜ਼ਰੂਰ ਰੌਲਾ ਪੈਂਦਾ।
ਬੀਤੇ ਦਿਨੀ ਪ੍ਰੈਸ ਕਾਨਫਰੰਸ ਹੋਈ ਹੈ, ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਐਲਾਨ ਸੀਗਾ ਵੀ BJP ਦੇ ਜਿਹੜੇ ਸੀਨੀਅਰ ਨੇਤਾ ਨੇ, ਫਿਰ ਚਾਹੇ ਉਹ ਪੰਜਾਬ ਦੇ ਹੋਣ ਜਾਂ ਫਿਰ ਦੇਸ਼ ਭਰ ਦੇ ਵਿੱਚੋਂ ਕਿਤੋਂ ਵੀ ਆ ਕੇ ਸਾਡੇ ਨਾਲ ਗੱਲ ਕਰਨ 23 ਅਪ੍ਰੈਲ ਨੂੰ ਚੰਡੀਗੜ੍ਹ ਦੇ ਵਿੱਚ ਹੀ ਅਸੀਂ ਓਪਨ ਸਾਰੀ ਬਹਿਸ ਕਰਾਂਗੇ, ਸਾਡੇ ਸਵਾਲਾਂ ਦਾ ਜਵਾਬ ਦਿੱਤੇ ਜਾਣ ਬਸ।
ਮੈਂ ਇਹੀ ਗੱਲ ਕਹੀ ਹੈ ਤੁਹਾਨੂੰ ਵੀ ਬੈਠ ਕੇ ਗੱਲਬਾਤ ਹੋ ਸਕਦੀ ਹੈ, ਸਾਰਾ ਕੁਝ ਹੋ ਸਕਦਾ ਤੇ ਕਰਦੇ ਹਾਂ। ਪਹਿਲਾਂ ਵੀ ਚਾਹੇ ਸੈਂਟਰ ਦੀ ਸਰਕਾਰ ਹੈ, ਉਹਨਾਂ they were always open to talks ਤੇ ਗੱਲਾਂ ਬਾਤਾਂ ਕੀਤੀਆਂ। So everything is possible.
ਧੰਨਵਾਦ। ਤਾਂ ਤਮਾਮ ਮੁੱਦਿਆਂ ਦੇ ਉੱਪਰ ਗੱਲਬਾਤ ਹੋਈ ਹੈ, ਇਲੈਕਸ਼ਨਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਸਟ੍ਰੈਟਜੀ ਹੈ, Jagdeep Singh Nakai ਸੀਗੇ ਔਰ ਵੱਡੀ ਤਾਦਾਦ ਦੇ ਵਿੱਚ ਅੱਜ BJP ਦਾ ਪਰਿਵਾਰ ਜਿਹੜਾ ਹੈਗਾ ਇਹਨਾਂ ਨੇ ਵੱਡਾ ਕਰਾਇਆ। ਲੋਕ ਸਭਾ ਹਲਕਾ ਬਠਿੰਡਾ ਤੋਂ ਟਰੱਕ ਭਰ ਕੇ ਜਿਵੇਂ ਕਹਿ ਲਈ ਜਾਂ ਫਿਰ ਬੱਸਾਂ ਦੇ ਵਿੱਚ ਸਵਾਰ ਹੋ ਕੇ ਜਿਹੜੇ ਵਰਕਰ ਨੇ ਉਹ ਪਹੁੰਚੇ ਨੇ ਔਰ ਖਾਸ ਤੌਰ ਦੇ ਉੱਪਰ ਕਹਿਣਾ ਹੈ ਕਿ ਜਿਹੜੀਆਂ ਬਾਕੀ ਪਾਰਟੀਆਂ ਨੇ ਜਿਸ ਤਰੀਕੇ ਦੀ ਇੱਜ਼ਤ ਮਾਨ ਬਖਸ਼ਿਆ BJP 'ਚ ਜਾਂਦਾ ਹੈ, ਉਸ ਤਰੀਕੇ ਦੀਆਂ ਬਾਕੀ ਪਾਰਟੀਆਂ ਜਿਹੜੀਆਂ ਨੇ ਉਹ ਜਾਤਾਂ ਪਾਤਾਂ ਦਾ ਫਰਕ ਰੱਖ ਕੇ ਜਲੀਲ ਕਰਦੀਆਂ ਨੇ। ਕੈਮਰਾ ਪਰਸਨ ਅਨਿਲ ਦੇ ਨਾਲ ਮਨਜੋਤ ਕੰਗ, Dainik Savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।